ਹਰਿ ਮਹਾਰਾਜ ਗੁਰਗੱਦੀ ਦੇ ਕੇ ਗਏ ਨੇ, ਉਹ ਕਰਾਮਾਤੀ ਗੁਰੂ ਹੈ। ਇਤਿਹਾਸਕਾਰਾਂ ਨੇ ਲਿਖਿਆ ਕਿ ਇਸ ਦਿੱਲੀ ਦੇ ਵਿੱਚ ਚੇਚਕ ਦਾ ਰੋਗ ਫੈਲ ਗਿਆ। ਇਤਨਾ ਭਿਆਨਕ ਰੋਗ ਕਿ ਦੁਨੀਆ ਤਰਾਹ ਤਰਾਹ ਕਰ ਉਠੀ। ਲੇਕਿਨ ਜਿਹੜਾ ਵੀ ਰੋਗੀ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਕਰੇ, ਉਹ ਤੰਦਰੁਸਤ ਹੋ ਜਾਵੇ। ਮੈਂ ਕੱਲ ਦੇ ਦੀਵਾਨ ਵਿੱਚ ਜ਼ਿਕਰ ਕੀਤਾ ਸੀ ਕਿ ਤੁਸੀਂ ਰੋਜ਼ ਅਰਦਾਸ ਕਰਦੇ ਜੇ ਤੇ ਅਰਦਾਸ ਵਿੱਚ ਜ਼ਿਕਰ ਕਰਦੇ ਜੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਅਰਦਾਸ ਵਿੱਚ ਸਾਡੇ ਗੁਰੂ ਸਾਹਿਬਾਂ ਦੇ ਨਾਂ ਨੇ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੋਂ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੂਰੀ ਇੱਕ ਪੰਕਤੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਸਮਰਪਿਤ ਕੀਤੀ। ਕਹਿੰਦੇ ਨੇ ਦਿੱਲੀ ਵਿੱਚ ਚੇਚਕ ਦਾ ਰੋਗ ਫੈਲ ਗਿਆ ਤੇ ਜਿਹੜਾ ਰੋਗੀ ਗੁਰੂ ਸਾਹਿਬ ਦੇ ਦਰਸ਼ਨ ਕਰੇ ਉਹ ਤੰਦਰੁਸਤ ਹੁੰਦਾ ਚਲਾ ਜਾਵੇ। ਆਖਰਕਾਰ ਮਸੰਦਾ ਨੇ ਕਿਹਾ, ਮਹਾਰਾਜ ਦੁਨੀਆ ਕੁਰਲਾ ਰਹੀ ਹੈ, ਤੁਸੀਂ ਰਾਜਾ ਜੈ ਸਿੰਘ ਦੇ ਬੰਗਲੇ ਦੀ ਇੱਕ ਬਾਰੀ ਦੇ ਵਿੱਚ ਬੈਠ ਜਾਓ, ਜਿੱਥੇ ਸੰਗਤਾਂ ਤੁਹਾਡੇ ਦਰਸ਼ਨ ਕਰਕੇ ਆਪਣੇ ਰੋਗ ਦੂਰ ਕਰ ਸਕਣ। ਮਹਾਰਾਜ ਨੇ ਸੰਗਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕੀਤਾ। ਆਖਰਕਾਰ ਮਹਾਰਾਜਾ ਜੈ ਸਿੰਘ ਦੇ ਬੰਗਲੇ ਦੀ ਇੱਕ ਬਾਰੀ ਦੇ ਵਿੱਚ ਬੈਠ ਗਏ। ਰੋਗੀਆਂ ਦੀਆਂ ਲੈਣਾਂ ਲੱਗ ਗਈਆਂ, ਲੇਕਿਨ ਜਿਹੜਾ ਵੀ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਕਰ ਰਿਹਾ ਹੈ ਉਹ ਤੰਦਰੁਸਤ ਹੁੰਦਾ ਚਲਾ ਜਾ ਰਿਹਾ ਹੈ। ਆਖਰਕਾਰ ਇੱਕ ਦਿਨ, 2 ਦਿਨ, 5 ਦਿਨ, 7 ਦਿਨ, ਆਖਰਕਾਰ ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆਏ। ਮਹਾਰਾਜ ਉਸ ਬੰਗਲੇ ਦੀ ਬਾਰੀ ਵਿੱਚ ਉੱਠੇ, ਇੱਕ ਪਾਣੀ ਦੇ ਚਬੱਚੇ ਵਿੱਚ ਮੇਰੇ ਹਜ਼ੂਰ ਨੇ ਚਰਨਾਮਤ ਬਣਾ ਕੇ ਸਾਰੀ ਸੰਗਤ ਨੂੰ ਵਰ ਇਉਂ ਦੇ ਦਿੱਤਾ।
ਆਹ ਦਰਦਮੰਦਾਂ ਦੇ ਦਰਦੀ ਤੱਕਿਆ ਮਰਦੀ ਦਿਸੀ ਲੁਕਾਈ। ਹਾਂ, ਦਰਦਮੰਦਾਂ ਦੇ ਦਰਦੀ ਤੱਕਿਆ ਮਰਦੀ ਦਿਸੀ ਲੁਕਾਈ।
ਹੋ ਦਰਦਮੰਦਾਂ ਦੇ ਦਰਦੀ ਤੱਕਿਆ ਮਰਦੀ ਦਿਸੀ ਲੁਕਾਈ। ਹੋ ਦਰਦਮੰਦਾਂ ਦੇ ਦਰਦੀ ਤੱਕਿਆ ਮਰਦੀ ਦਿਸੀ ਲੁਕਾਈ। ਓ ਦਰਦਮੰਦਾਂ ਦੇ ਦਰਦੀ ਤੱਕਿਆ ਮਰਦੀ ਦਿਸੀ ਲੁਕਾਈ।
ਉਹ ਦੁਖੀਆਂ ਦੇ ਦੁੱਖ ਦੂਰ ਕਰਨ ਲਿਓ
ਜੀ ਬਈ।
ਹੋ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਜੋਤ ਇਲਾਹੀ ਆਈ। ਹੋ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਜੋਤ ਇਲਾਹੀ ਆਈ।
ਹੋ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਜੋਤ ਇਲਾਹੀ ਆਈ। ਹੋ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਜੋਤ ਇਲਾਹੀ ਆਈ।
ਓ ਵਿੱਚ ਚਵੱਚੇ ਲਾ ਅੰਗੂਠਾ ਚਰਨਾ ਅੰਮ੍ਰਿਤ ਬਣਾਈ। ਓ ਵਿੱਚ ਚਵੱਚੇ ਲਾ ਅੰਗੂਠਾ ਚਰਨਾ ਅੰਮ੍ਰਿਤ ਬਣਾਈ।
ਹੋ ਵਿੱਚ ਚ ਬੱਚੇ ਲਾ ਅੰਗੂਠਾ, ਹੋ ਹੋ ਹੋ।
ਓਏ ਉਸ ਦੇ ਦੁੱਖੜੇ ਦੂਰ ਹੋਣਗੇ। ਓ ਉਸ ਦੇ ਦੁੱਖੜੇ ਦੂਰ ਹੋਣਗੇ ਜੋ ਇਸ ਵਿੱਚ ਨਹਾਈ। ਓ ਉਸ ਦੇ ਦੁੱਖੜੇ ਦੂਰ ਹੋਣਗੇ ਜੋ ਇਸ ਵਿੱਚ ਨਹਾਈ। ਹਾਂ,
ਹੋ ਉਸ ਦੇ ਦੁਖੜੇ ਦੂਰ ਹੋਣਗੇ ਜੋ ਇਸ ਵਿੱਚ ਹੈ ਆਈ। ਹਾਂ, ਹੋ ਉਸ ਦੇ ਦੁਖੜੇ ਦੂਰ ਹੋਣਗੇ ਜੋ ਇਸ ਵਿੱਚ ਨਹਾਈ। ਹੋ ਉਸ ਦੇ ਦੁਖੜੇ ਦੂਰ ਹੋਣਗੇ ਜੋ ਇਸ ਵਿੱਚ ਨਹਾਈ। ਵਾਹ ਵੀ ਵਾਹ।
ਹੋ dhadi ਇੱਥੇ ਵਾਰਾਂ ਗਾਉਣਗੇ Dilbar ਆਖ ਸੁਣਾਈ।
ਓ dhadi ਇੱਥੇ ਵਾਰਾਂ ਗਾਉਣਗੇ ਦਿਲਬਰ ਆਖ ਸੁਣਾਈ। ਹਾਂ, dhadi ਇੱਥੇ ਵਾਰਾਂ ਗਾਉਣਗੇ ਦਿਲਬਰ ਆਖ ਸੁਣਾਈ।
ਹੋ dhadi ਇੱਥੇ ਵਾਰਾਂ ਗਾਉਣਗੇ, ਹੋ dhadi ਇੱਥੇ ਵਾਰਾਂ ਗਾਉਣਗੇ ਦਿਲਬਰ ਆਖ ਸੁਣਾਈ। ਹੋ dhadi ਇੱਥੇ ਵਾਰਾਂ ਗਾਉਣਗੇ ਦਿਲਬਰ ਆਖ ਸੁਣਾਈ, ਦਿਲਬਰ ਆਖ ਸੁਣਾਈ, ਦਿਲਬਰ ਆਖ ਸੁਣਾਈ।
ਹਾਂ, ਦਿਲਬਰ
ਹੋ
ਹੋ ਹੋ।
ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਦਇਆ ਦੇ ਘਰ ਵਿੱਚ ਆਏ। ਮਹਾਰਾਜ ਨੇ ਇੱਕ ਪਾਣੀ ਦੇ ਚਬੱਚੇ ਵਿੱਚ ਅੰਗੂਠਾ ਭਿਗੋ ਕੇ ਚਰਨਾਮਤ ਬਣਾ ਦਿੱਤੀ। ਇੱਕ ਵਰ ਦਿੱਤਾ, ਜੋ ਇਸ ਵਿੱਚੋਂ ਚਰਨਾਮਤ ਲਵੇਗਾ, ਜੋ ਇਸ ਵਿੱਚ ਇਸ਼ਨਾਨ ਕਰੇਗਾ, ਉਸ ਦੇ ਦੁਖੜੇ ਸਦਾ ਵਾਸਤੇ ਦੂਰ ਹੋ ਜਾਣਗੇ। ਕਦੀ ਦਿੱਲੀ ਜਾਓ, ਗੁਰਦੁਆਰਾ ਬੰਗਲਾ ਸਾਹਿਬ, ਉੱਥੇ ਅੱਜ ਵੀ ਉਹ ਚਰਨਾਮਤ ਮਿਲਦੀ ਹੈ। ਚਰਨਾਮਤ ਪੀ ਕੇ ਆਪਣਾ ਜੀਵਨ ਸਫਲਾ ਕਰਿਆ ਕਰੋ। ਮਹਾਰਾਜ ਸੰਗਤਾਂ ਨੂੰ ਇਹ ਵਰ ਦੇ ਕੇ ਸਾਰੀਆਂ ਦਿੱਲੀ ਦੀਆਂ ਸੰਗਤਾਂ ਦਾ ਦੁੱਖ ਮੇਰੇ ਹਜ਼ੂਰ ਨੇ ਆਪਣੇ ਸਰੀਰ ਉੱਤੇ ਲੈ ਲਿਆ ਤੇ ਜਮਨਾ ਪਾਰ ਚਲੇ ਗਏ। ਮੇਰੇ ਹਜ਼ੂਰ ਬਿਮਾਰ ਰਹਿਣ ਲੱਗ ਪਏ। ਮਾਤਾ ਕਿਸ਼ਨ ਕੌਰ ਜੀ ਵੈਰਾਗ ਵਿੱਚ ਆ ਗਏ। ਕਹਿਣ ਲੱਗੇ, ਪੁੱਤਰ, ਤੂੰ ਸਾਰੀ ਦੁਨੀਆ ਦੇ ਦੁੱਖ ਦੂਰ ਕਰ ਰਿਹਾ ਹੈ, ਕੀ ਤੂੰ ਆਪਣੇ ਦੁੱਖੜੇ ਦੂਰ ਨਹੀਂ ਕਰ ਸਕਦਾ? ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਹੱਥ ਜੋੜੇ, ਕਹਿਣ ਲੱਗੇ, ਮਾਤਾ ਜੀ, ਜੋ ਇਸ ਸੰਸਾਰ ਵਿੱਚ ਆਇਆ ਹੈ ਉਹਨੇ ਜਾਣਾ ਹੈ, ਜੋ ਬਣਿਆ ਹੈ ਉਸਨੇ ਭੱਜਣਾ ਹੈ। ਇੱਥੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਸਾਨੂੰ ਅਕਾਲ ਪੁਰਖ ਦਾ ਸੱਦਾ ਆ ਰਿਹਾ ਹੈ, ਅਸੀਂ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਕੇ ਇਹ ਸਰੀਰ ਛੱਡ ਜਾਣਾ ਹੈ। ਸਾਰੀਆਂ ਸੰਗਤਾਂ ਵਿਰਾਗ ਵਿੱਚ ਆ ਗਈਆਂ। ਖਾਲਸਾ ਜੀ, ਮੌਤ ਤੋਂ ਹਰ ਬੰਦਾ ਡਰ ਰਿਹਾ ਹੈ।
ਲੇਕਿਨ ਜੋ ਮੌਤ ਨੂੰ ਪਛਾਣਦੇ ਨੇ, ਉਹ ਮਰਨ ਦੀ ਚਿੰਤਾ ਨਹੀਂ ਕਰਦੇ। ਮੇਰੇ ਹਜ਼ੂਰ ਕਹਿੰਦੇ ਨੇ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆ ਪ੍ਰਤਪਾਲ ਹੀ ਲੇਖੇ ਸਾਸ ਗਿਰਾਸ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨ ਮਰਨਾ ਹੋਏ। ਮਨੁੱਖ ਮੌਤ ਤੋਂ ਡਰ ਰਿਹਾ ਹੈ। ਆ ਮੈਂ ਵੇਖਦਾ, ਪੰਜਾਬ ਵਿੱਚ ਵੀ ਮੈਂ ਵੇਖਦਾ ਹਾਂ, ਆ ਜਦੋਂ ਕਿਸੇ ਦੀ ਮੌਤ ਹੁੰਦੀ ਏ ਨਾ, ਆਪਾਂ ਸੱਚੇ ਘਰ ਵਿੱਚ ਉਹਨਾਂ ਦੇ ਨਾਲ ਜਾਂਦੇ ਆ ਤੇ ਉੱਥੇ ਜਾ ਕੇ ਸਾਰੇ ਇਹੀ ਗੱਲਾਂ ਕਰਨਗੇ ਜੀ ਅਸਲੀ ਘਰ ਤੇ ਇਹੀ ਏ, ਸਾਰਿਆਂ ਨੇ ਇੱਥੇ ਹੀ ਆਉਣਾ ਹੈ। ਤੇ ਜਦੋਂ ਅਸੀਂ ਸੱਚੇ ਘਰ ਦੀ ਦਹਲੀਜ਼ ਟੱਪੀ ਨਹੀਂ ਤੇ ਫੇਰ ਉਹੀ ਕਾਵਾਂ ਰੌਲੀ ਸ਼ੁਰੂ ਹੋ ਜਾਂਦੀ ਏ। ਖਾਲਸਾ ਜੀ, ਇੱਕ ਗੱਲ ਯਾਦ ਰੱਖੋ, ਜਿੱਥੇ ਆਪਣੇ ਸੱਜਣ ਪਿਆਰੇ ਮਿੱਤਰਾਂ ਨੂੰ ਯਾਦ ਰੱਖਦੇ ਜੇ ਨਾ, ਉੱਥੇ ਮੌਤ ਨੂੰ ਵੀ ਯਾਦ ਰੱਖਿਆ ਕਰੋ। ਤੁਸੀਂ ਭਾਵੇਂ ਮੌਤ ਨੂੰ ਵਿਸਾਰ ਕੇ ਬੈਠੇ ਹੋ, ਪਰ ਮੌਤ ਨੇ ਤੁਹਾਨੂੰ ਨਹੀਂ ਭੁਲਾਇਆ। ਮੌਤ ਹੈ ਸਾਡੀ ਪ੍ਰੇਮਣ, ਉਸ ਦੀਆਂ ਲੰਮੀਆਂ ਬਾਹੀਂ, ਅਸੀਂ ਹਾਂ ਬੇਮੁਖ ਉਸ ਦੀ ਖਾਤਰ, ਕਦੇ ਨਾ ਭਰਦੇ ਆਹੀਂ। ਕਦੇ ਕਦੇ ਉਹਦਾ ਪੱਤਰ ਹੈ ਆਉਂਦਾ, ਲਿਖਦੀ ਹੈ ਹੇ ਸਾਈਂ, ਤੂੰ ਭੁੱਲ ਜਾ ਲੱਖ ਵਾਰੀ ਭਾਵੇਂ, ਅਸਾਂ ਤੇ ਭੁੱਲਣਾ ਨਹੀਂ।